ਮਾਮਲਾ ਪੰਜਾਬ ਐਗਰੋ ਵੱਲੋਂ ਸੱਤ ਏਕੜ ਦੀ ਲਾਗਤ ਨਾਲ ਸ਼ੁਰੂ ਹੋਣ ਵਾਲੇ ਸਾਈਲੇਜ ਸੈਂਟਰ ਦਾ। ਪਿੰਡ ਵਾਸੀ ਤੇ ਕਿਸਾਨ ਜਥੇਬੰਦੀਆਂ ਸਾਈਲੇਜ ਸੈਂਟਰ ਦੇ ਹੱਕ ਵਿੱਚ ਉਤਰੀਆਂ।
ਹਾਂਜੀ ਸਰਪੰਚ ਸਾਹਿਬ, ਕੀ ਮਸਲਾ ਜੀ ਇਹ ਸਾਰਾ?
ਮਸਲਾ ਇਸ ਤਰ੍ਹਾਂ ਜੀ, ਇਹ ਆਪਣੇ ਪੰਚਾਇਤ ਦੀ ਜ਼ਮੀਨ ਹੈ ਅਠਾਸੀ ਕਨਾਲ, ਇਹ ਢਾਈ ਏਕੜ ਜ਼ਮੀਨ ਛੱਡੀ ਹੈ, ਇੱਥੇ ਪੰਜਾਬ ਐਗਰੋ ਨੇ ਸਾਈਲੇਜ ਦਾ ਪ੍ਰੋਜੈਕਟ ਲਾਉਣਾ ਜੀ।
ਕੀ ਫਾਇਦੇ ਆ ਜੀ ਇਹਦੇ?
ਸਰ, ਇਹਦੇ ਵਿੱਚ ਇੱਕ ਤੇ ਕ੍ਰੌਪ ਡਿਵਰਸੀਫਿਕੇਸ਼ਨ ਹੋਏਗੀ, ਕਿਸਾਨਾਂ ਨੂੰ ਫਾਇਦਾ ਹੋਏਗਾ। ਜਿਵੇਂ ਅਸੀਂ ਆਲੂ ਮਟਰਾਂ ਤੋਂ ਬਾਅਦ ਕਣਕ ਬੀਜਦੇ ਹਾਂ, ਕਣਕ ਸਾਡੀ ਘੱਟ ਨਿਕਲਦੀ ਹੈ, ਪਛੇਤੀ ਹੋ ਜਾਂਦੀ ਆ, ਇੱਥੇ ਮੱਕੀ ਬੀਜੀ ਜਾਊਗੀ। ਜਿਵੇਂ ਡੇਅਰੀ ਵਾਲੇ ਫਾ- ਅ, ਡੇਅਰੀ ਫਾਰਮਿੰਗ ਵਾਲੇ ਆ, ਉਹ ਵੀ ਆਪਣਾ ਅਚਾਰ ਬੜਾ ਇਸ ਤਰ੍ਹਾਂ ਮੁਸ਼ਕਲ ਨਾਲ ਪਾ ਰਿਹਾ, ਇੱਥੋਂ ਉਹ ਵੀ ਪਏਗਾ ਜੀ।
ਕੌਣ ਰੋਕ ਰਿਹਾ ਜੀ ਇਸ ਪ੍ਰੋਜੈਕਟ ਨੂੰ ਹੁਣ?
ਇਹ ਹੈਰਾਨਗੀ ਦੀ ਗੱਲ ਆ ਜੀ, ਸ਼੍ਰੋਮਣੀ ਕਮੇਟੀ ਵਾਲੇ ਆਏ ਇੱਕ ਦਿਨ, ਅਨਅਫੀਸ਼ੀਅਲੀ ਆਏ, ਉਹ ਰੋਕ ਰਹੇ ਸੀ ਜੀ।
ਕੀ ਕਹਿੰਦੇ ਜੀ ਉਹ?
ਉਹ ਕਹਿੰਦੇ ਜ਼ਮੀਨ ਸਾਡੀ ਆ, ਜਦੋਂ ਕਿ ਆ ਮੇਰੇ ਕੋਲ ਸਾਰਾ ਰਿਕਾਰਡ ਹੈ ਜੀ, ਆ ਜਮ੍ਹਾਂਬੰਦੀ ਆ, ਫਰਦ ਵੀ ਲੱਥੀ ਆ, ਕੋਈ ਵੀ ਬੰਦਾ ਇੱਥੇ ਵੇਖ ਸਕਦਾ। ਜੇ ਅਗਰ ਇਹਦੇ ਵਿੱਚ ਪੰਚਾਇਤ ਆਪਣਾ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਹੋਵੇ, ਅਸੀਂ ਇੱਥੇ ਕੋਈ ਕੰਮ ਨਹੀਂ ਕਰਾਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਪ੍ਰੋਜੈਕਟ ਲੱਗ ਰਿਹਾ, ਇਹਨਾਂ ਦੋ ਤਿੰਨਾਂ ਪਿੰਡਾਂ ਨੂੰ ਫਾਇਦਾ ਹੋਊਗਾ। ਇਹ ਜਾਣ ਬੁੱਝ ਕੇ ਬੰਦੇ ਪਿੰਡ ਦੇ ਇਹ ਗਲਤ ਕੰਮ ਕਰਦੇ ਸੀ। ਪੰਚਾਇਤ ਮੈਂਬਰ ਪੰਜੀ ਸਾਲ ਤੋਂ ਤੁਰੇ ਹੋਏ। ਇਹ ਜ਼ਮੀਨ ਠੇਕੇ ਦੇ ਠਾਉਂਦੇ ਪੰਚਾਇਤ ਦੇ। ਇਹ ਹੁਣ ਜਾਣ ਕੇ ਡਿੱਕਾ ਉਡਾਉਂਦੇ ਜੇ। ਕੋਈ ਇਹਦੇ 'ਚ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਨਹੀਂ ਹੈ, ਪੰਚਾਇਤ ਦੀ ਜ਼ਮੀਨ ਜੇ। ਇਹ ਬਣਨੀ ਚਾਹੀਦੀ ਦਾ ਬਹੁਤ ਫਾਇਦਾ ਜੀ ਜ਼ਿਮੀਂਦਾਰਾਂ ਨੂੰ।
ਭਾਜੀ, ਕੀ ਨਾਮ ਜੀ ਤੁਹਾਡਾ?
ਨਾਮ ਮੇਰਾ ਲਖਵਿੰਦਰ ਸਿੰਘ ਜੀ ਤੇ ਪਿੰਡ ਸੰਗਤਪੁਰ ਜੀ।
ਕਿਹੜਾ ਪਿੰਡ ਆ ਜੀ?
ਕਿਸਾਨ ਆਗੂ, ਪਿੰਡ ਦਾ ਸੇਵਾਦਾਰ ਹੋਣ ਦੇ ਨਾਤੇ ਇਹ ਗੱਲ ਕਰਦਾ ਵਾਂ ਕਿ ਜਿਹਦੇ ਵੀ ਹੱਕ ਦੇ ਵਿੱਚ ਕਾਗਜ਼ ਪੱਤਰ ਜਿਹਦੇ ਕੋਲ ਸਹੀ ਆ, ਉਹ ਆਪਣਾ ਵਿਖਾ ਕੇ ਅਸੀਂ ਤੇ ਉਹਦੇ ਪੱਖ 'ਚ ਖੜਾਂਗੇ। ਸ਼੍ਰੋਮਣੀ ਕਮੇਟੀ ਉਹ ਉਹ ਕਾਗਜ਼ ਪੱਤਰ ਵਿਖਾ ਸਕਦੀ ਆ, ਪੰਚਾਇਤ ਉਹ ਵਿਖਾ ਸਕਦੀ ਆ। ਅਸੀਂ ਕਿਸੇ ਗਲਤ ਬੰਦੇ ਦੀ ਸਪੋਰਟ ਨਹੀਂ ਕਰਦੀ ਜਥੇਬੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਰਸੇਮ ਸਿੰਘ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਅੱਜ ਅਸੀਂ ਸਰਪੰਚ ਸਾਹਿਬ ਜੀ ਦੀ ਕਾਲ ਦੇ ਉੱਤੇ ਇੱਥੇ ਸਾਰੀਆਂ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜਾਂ ਕੌਮੀ ਕਿਸਾਨ ਯੂਨੀਅਨ ਵਾਲੇ ਆਏ ਹਾਂ। ਜੋ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਸਰਪੰਚ ਸਾਹਿਬ ਨੇ ਉਪਰਾਲਾ ਕੀਤਾ ਹੈ ਪੰਚਾਇਤ ਦੀ ਜ਼ਮੀਨ ਦੇ ਵਿੱਚ ਫੈਕਟਰੀ ਲਾਉਣ ਦਾ, ਜਿਸ ਦਾ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਇਲਾਕੇ ਨੂੰ ਰੁਜ਼ਗਾਰ ਦੇ ਤੌਰ 'ਤੇ ਵੀ ਬਹੁਤ ਵੱਡਾ ਲਾਭ ਸੀ ਅਤੇ ਐਗਰੋ ਦੇ ਐਗਰੀਕਲਚਰ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਬਹੁਤ ਵੱਡਾ ਫਾਇਦਾ ਵਾ। ਜੋ ਵੀ ਧਿਰਾਂ ਇਹਦਾ ਵਿਰੋਧ ਕਰ ਰਹੀਆਂ ਵਾ, ਅਸੀਂ ਉਹਨਾਂ ਦੇ ਖਿਲਾਫ ਹੈ, ਕਿਉਂਕਿ ਜੇ ਕੋਈ ਚੰਗਾ ਪੜ੍ਹਿਆ ਲਿਖਿਆ ਸਰਪੰਚ ਇਲਾਕੇ ਦੇ ਵਿੱਚ ਵਧੀਆ ਉਪਰਾਲਾ ਕਰਦਾ ਤਾਂ ਸਾਨੂੰ ਸਾਰਿਆਂ ਨੂੰ ਉਹਦੇ ਨਾਲ ਖੜ੍ਹੇ ਹੋਣਾ ਚਾਹੀਦਾ ਵਾ। ਬੇਤੁਕੇ ਇਲਜ਼ਾਮ ਲਗਾ ਕੇ ਜਾਂ ਕਿਸੇ ਦੇ ਵਿੱਚ ਰੁਕਾਵਟ ਪਾਉਣੀ, ਅਸੀਂ ਉਹਦੀ ਬਿਲਕੁਲ ਉਹਦੇ ਖਿਲਾਫ ਹੈ, ਉਹਦੀ ਹਮਾਇਤ ਨਹੀਂ ਕਰਦੇ। ਅਤੇ ਜਦੋਂ ਵੀ ਸਾਨੂੰ ਇਹਨਾਂ ਵੱਲੋਂ ਸੱਦਾ ਆਊਗਾ, ਅਸੀਂ ਕਿਸਾਨ ਯੂਨੀਅਨ ਦੇ ਤੌਰ 'ਤੇ ਇਹਨਾਂ ਦੇ ਨਾਲ ਹੈ, ਇਲਾਕੇ ਦੇ ਨਾਲ। ਵਾਹਿਗੁਰੂ ਜੀ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਕੀ ਮਸਲਾ ਭਾਜੀ ਇਹ ਸਾਰਾ?
ਇਹ ਮਸਲਾ ਤੇ ਕੁਛ ਵੀ ਨਹੀਂ ਗਾ ਜੀ, ਇਹ ਤੇ ਜਾਣ ਕੇ ਵਿੱਚ ਅੜਚਣਾਂ ਪਾਉਂਦਾ ਆ ਕੋਈ ਬੰਦੇ ਆ ਪਿੰਡ ਦੇ, ਕੋਈ ਵਿੱਚ ਕੋਈ ਗੱਲ ਨਹੀਂ ਗੀ। ਇਹ ਪੰਚਾਇਤ ਦੀ ਪੈਲੀ ਆ, ਪੰਚਾਇਤ ਦੀ ਹੀ ਦੇਣ ਦੇ ਇਹਨਾਂ ਨੂੰ।
ਇਹ ਦੋ ਚਾਰ ਬੰਦੇ ਪਿੰਡ 'ਚ ਹੁੰਦੇ ਆ ਜਿਹੜੇ ਰੁਕਾਵਟਾਂ ਪਾਉਣ ਵਾਲੇ ਹੁੰਦੇ ਆ, ਹੋਰ ਕੋਈ ਗੱਲਬਾਤ ਨਹੀਂ ਗੀ। ਦਸ ਸਾਲ ਸਰਕਾਰ ਰਹੀ ਆ ਅਕਾਲੀਆਂ ਦੀ, ਜੇ ਕੋਈ ਇਹਦੇ ਵਿੱਚ ਅਕਾਲੀਆਂ ਦਾ ਹੈਗਾ ਸੀਗਾ ਤੇ ਉਦੋਂ ਹੀ ਕਢਵਾ ਸਕਦੇ ਸੀਗੇ। ਇਹਦੇ ਇੱਕ ਪ੍ਰੋਜੈਕਟ ਬਣ ਰਿਹਾ ਵਾ ਇਲਾਕੇ ਦੇ ਫਾਇਦੇ ਵਾਸਤੇ, ਅਤੇ ਇਹਨੂੰ ਜਾਣ ਕੇ ਰੁਕਾਵਟਾਂ ਪਾ ਕੇ ਅਤੇ ਰੋਕ ਰਹੇ ਆ। ਹੋਰ ਕੋਈ ਗੱਲਬਾਤ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਗਾ। ਉਹ ਪਿੰਡ 'ਚ ਦੋ ਚਾਰ ਬੰਦੇ ਹੁੰਦੇ ਹੀ ਆ, ਕੰਮ ਚੰਗੇ ਹੁੰਦੇ ਵੇਖ ਕੇ ਉਹਨੂੰ ਉਹਨਾਂ ਤੋਂ ਜਰਿਆ ਨਹੀਂ ਜਾਂਦਾ। ਹੋਰ ਕੋਈ ਗੱਲਬਾਤ ਨਹੀਂ, ਠੀਕ ਠਾਕ ਆ, ਵਧੀਆ ਅਸੀਂ ਕੰਮ ਸ਼ੁਰੂ ਕਰਵਾ ਰਹੇ ਹਾਂ।